ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਦੋਸਤੋ? ਸਾਨੂੰ ਉਮੀਦ ਹੈ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਫਿਰ ਹਾਜ਼ਰ ਹੋਏ ਹਾਂ Sant singh Maskeen ji ਦੀ ਬੜੀ ਹੀ ਪਿਆਰੀ ਕਥਾ ਲੈ ਕੇ। ਕਥਾ ਦਾ ਟਾਈਟਲ ਹੈ ਪਰਮਾਤਮਾ ਬੰਦੇ ਦੀ ਸਮਝ ਵਿੱਚ ਨਹੀਂ ਹੈ। ਚਲੋ ਦੋਸਤੋ, ਪਹਿਲਾਂ ਚੱਲ ਕੇ ਆਪਾਂ ਕਥਾ ਸਰਵਣ ਕਰਦੇ ਹਾਂ, ਫਿਰ ਕਰਾਂਗੇ ਇਸ ਤੇ ਵਿਚਾਰ।
ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਇਹ ਜਾਣਿਆ ਨਹੀਂ ਜਾਣ ਸਕੇ। ਜਿਨ੍ਹਾਂ ਨੇ ਕਥਨ ਵੀ ਕੀਤਾ ਉਹਨਾਂ ਨੇ ਇਹ ਵੀ ਆਖਿਆ ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ। ਜਿਨ੍ਹਾਂ ਨੇ ਵੇਖਿਆ ਵੀ ਹੈ ਪਰ ਫਿਰ ਵੀ ਕਹਿ ਦਿੱਤਾ ਹੈ ਮਨ ਬਾਣੀ ਬੁੱਧ ਤੋਂ ਪਰੇ, ਅਗੰਮ ਅਗੋਚਰ, ਅਗੋਚਰ ਇੰਦਰੀਆਂ ਦੀ ਪਹੁੰਚ ਤੋਂ ਪਰੇ, ਇਹ ਅੱਖਾਂ ਨਹੀਂ ਪਹੁੰਚ ਸਕਦੀਆਂ। ਭਾਵੇਂ ਅੱਖਾਂ ਦੀ ਸ਼ਕਤੀ ਅੱਜ ਵਿਗਿਆਨ ਨੇ ਬੜੀ ਵਧਾ ਦਿੱਤੀ ਹੈ, ਖੁਰਦਬੀਨ ਬਣਾ ਦਿੱਤੀ ਹੈ, ਦੂਰਬੀਨ ਬਣਾ ਦਿੱਤੀ ਹੈ, ਦੂਰ ਦੀ ਚੀਜ਼ ਵੇਖ ਸਕਦੇ ਹਾਂ, ਬਾਰੀਕ ਚੀਜ਼ ਵੇਖ ਸਕਦੇ ਹਾਂ, ਫਿਰ ਵੀ ਅੱਖਾਂ ਪਰਮਾਤਮਾ ਨੂੰ ਨਹੀਂ ਵੇਖ ਸਕਦੀਆਂ। ਭਾਵੇਂ ਕੰਨਾਂ ਦੀ ਸਰੋਤ ਵੀ ਵਧਾ ਦਿੱਤੀ ਹੈ, ਹਜ਼ਾਰਾਂ ਮੀਲ ਦੀ ਦੂਰੀ ਤੇ ਕੋਈ ਫੋਨ ਸਾਨੂੰ ਕਰ ਰਿਹਾ, ਅਸੀਂ ਸੁਣ ਰਹੇ, ਪਹਿਲੇ ਕਿੱਥੇ ਸੁਣ ਸਕਦੇ? ਵਿਗਿਆਨ ਨੇ ਸਾਡੀ ਆਵਾਜ਼ ਨੂੰ ਵੀ ਵਧਾ ਦਿੱਤਾ, ਇੱਕ ਮੁਲਕ ਦੇ ਵਿੱਚ ਅਸੀਂ ਬੋਲਦੇ ਪਏ ਹਾਂ, ਦੂਜੇ ਮੁਲਕ ਦੇ ਵਿੱਚ ਅਗਲਾ ਸੁਣ ਰਿਹਾ। ਇੰਦਰੀਆਂ ਦੀ ਸ਼ਕਤੀ ਤੇ ਵਿਗਿਆਨ ਨੇ ਬੜੀ ਵਧਾ ਦਿੱਤੀ ਹੈ, ਫਿਰ ਵੀ ਇਹ ਇੰਦਰੇ ਪਰਮਾਤਮਾ ਤੱਕ ਨਹੀਂ ਪਹੁੰਚੇ। ਇੱਕ ਵੀ ਸਾਇੰਟਿਸਟ ਨੇ ਨਹੀਂ ਆਖਿਆ ਵੇਖ ਲਿਆ ਪਰਮਾਤਮਾ, ਸਮਝ ਗਏ ਪਰਮਾਤਮਾ। ਹਾਂ, ਇਤਨਾ ਹੀ ਆਖਿਆ ਪਰਮਾਤਮਾ ਨਹੀਂ, ਇਹ ਜ਼ਰੂਰ ਆਖਿਆ। ਜੈਸੇ ਕੱਲ੍ਹ ਤੁਹਾਨੂੰ ਵਾਸੂ ਭਾਰਦਵਾਜ ਦੱਸਦੇ ਸਨ ਕਿ ਮੈਂ ਨਾਸਤਿਕ ਰਿਹਾ, ਮੈਨੂੰ ਖੁਦ ਕਹਿੰਦੇ ਸਨ ਮੈਂ ਨਾਸਤਿਕ ਰਿਹਾ, ਮੈਂ ਨਹੀਂ ਮੰਨਦਾ। ਸਾਇੰਟਿਸਟ, ਅਕਸਰ ਸਾਇੰਟਿਸਟ ਨਾਸਤਿਕ ਹੁੰਦੇ ਨੇ। ਪਦਾਰਥ ਦੀ ਖੋਜ ਕਰਦਿਆਂ ਕਰਦਿਆਂ ਦਿਮਾਗ ਪਦਾਰਥਵਾਦੀ ਬਣ ਜਾਂਦਾ। ਪਦਾਰਥ ਦੀਆਂ ਅਗੰਮੀ ਖੇਡਾਂ ਦੇਖ ਦੇਖ ਕੇ ਉਹ ਪਰਮਾਤਮਾ ਤੋਂ ਇਨਕਾਰੀ ਹੋ ਜਾਂਦੇ, ਇਨਕਾਰੀ ਹੋ ਜਾਂਦੇ ਨੇ। ਜਦ ਸਾਇੰਸ ਵਿਗਿਆਨ ਦੀ ਇਹ ਖੋਜ ਉਹਨਾਂ ਦੇ ਕੈਂਸਰ ਨੂੰ ਦੂਰ ਕਰ ਨਾ ਸਕੀ, ਉਹ ਦੂਰ ਹੋਇਆ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਦੇ ਆ ਕੇ, ਤੋ ਇਸ ਅਗੰਮੀ ਸ਼ਕਤੀ ਨੂੰ ਉਸਨੇ ਕਬੂਲ ਕਰ ਲਿਆ ਬਈ ਹੈ ਇੱਥੇ ਕੋਈ ਖੇਡ ਹੈ। ਮੈਨੂੰ ਕਹਿੰਦੇ ਨੇ ਸਮਝ ਇੱਥੇ ਮੇਰੀ ਨਹੀਂ ਆਈ ਕੋਈ, ਪਰ ਹੈ ਇਹ ਖੇਡ ਹੈ। ਹੁਣ ਕੌਣ ਦੱਸੇ, ਸਮਝ ਵਿੱਚ ਆ ਵੀ ਨਹੀਂ ਸਕਦੀ, ਨਹੀਂ ਆ ਸਕਦੀ।
ਸਮਝ ਲੀਨ ਹੋ ਜਾਂਦੀ ਹੈ, ਨਮਕ ਦੀ ਡਲੀ ਲੀਨ ਹੋ ਜਾਂਦੀ ਹੈ, ਵਾਪਸ ਦੱਸਣ ਜੋਗਾ ਨਹੀਂ ਰਹਿੰਦੀ, ਨਹੀਂ ਰਹਿੰਦੀ। ਜਿੰਨੇ ਵੀ ਲੀਨ ਹੋ ਗਏ ਉਹਨਾਂ ਨੇ ਕਹਿ ਦਿੱਤਾ ਅਕਥ, ਮਨ ਬਾਣੀ ਬੁੱਧ ਤੋਂ ਪਰੇ, ਅਗਮ ਅਗੋਚਰ। ਮੈਂ ਉਰਦੂ ਦਾ ਇਹ ਸ਼ੇਰ ਫਿਰ ਤੁਹਾਨੂੰ ਸਰਵਨ ਕਰਾਵਾਂ ਸੂਫੀ ਦਾ।
ਸਤਨਾਮ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ, ਘਰ ਦੂਜਾ ਛੰਤ। ਇੱਕ ਓੰਕਾਰ।
ਉਹ ਵਾਹਿਦ ਹੈ, ਇੱਕ ਹੈ, ਉਸ ਤੋਂ ਉਤਪਤੀ, ਪਾਲਣਾ ਤੇ ਨਾਸ ਹੋ ਰਿਹਾ ਔਰ ਉਹ ਸਤ ਸਰੂਪ ਹੈ।
ਸਤਿਗੁਰ ਪ੍ਰਸਾਦਿ।
ਉਸੇ ਤੋਂ ਹੀ ਸਾਰਾ ਗਿਆਨ ਆ ਰਿਹਾ ਹੈ, ਗੁਰੂ ਹੈ ਔਰ ਉਹ ਪ੍ਰਸਾਦ ਹੈ, ਬਖਸ਼ਿਸ਼ ਹੈ, ਕਰੀਮ ਹੈ, ਰਹੀਮ ਹੈ। ਜੈਤਸਰੀ ਰਾਗ ਤੇ ਫਿਰ ਦੋ ਤਾਲਾਂ ਦੇ, ਇੱਕ ਤਾਲਾ, ਦੋ ਤਾਲਾ, ਤਿੰਨ ਤਾਲ, ਚੌ ਤਾਲ, ਇਹ ਤਾਲਾਂ ਦੇ ਨਾਮ ਨੇ। ਰਾਗ ਤੇ ਤਾਲ, ਸੁਰ ਤੇ ਤਾਲ। ਮਹਾਰਾਜ ਨੇ ਨਾਲ ਸੁਰ ਵੀ ਲਿਖ ਦਿੱਤੀ ਹੈ, ਤਾਲ ਵੀ ਲਿਖ ਦਿੱਤਾ। ਸੁਰ ਜੈਤਸਰੀ, ਰਾਗ ਜੈਤਸਰੀ, ਤਾਲ ਦੋ। ਜੋ ਥੋੜੀ ਬਹੁਤ ਸੰਗੀਤ ਦੀ ਮੱਤ ਰੱਖਦੇ ਨੇ ਉਹਨਾਂ ਨੂੰ ਪਤਾ ਹੋਵੇਗਾ, ਗਾ ਰਿਹਾ ਹੈ ਤਿੰਨ ਤਾਲ ਦੇ, ਅਗਲਾ ਵਜਾ ਰਿਹਾ ਹੈ ਇੱਕ ਤਾਲ, ਤੋ ਤਾਲਮੇਲ ਨਹੀਂ ਬੈਠੇਗਾ। ਹੋ ਸਕਦਾ ਸੁਰ ਦੇ ਗਾਣ ਵਾਲਾ ਬੇਸੁਰਾ ਹੋ ਜਾਵੇ। ਸੁਰ ਦੇ ਨਾਲ ਤਾਲ ਚਾਹੀਦਾ, ਤਾਲ ਦੇ ਨਾਲ ਸੁਰ ਚਾਹੀਦਾ। ਬੜੀ ਕਮਾਲ ਦੀ ਪਾਤਸ਼ਾਹ ਦੀ ਦੇਣ ਹੈ ਸੁਰ ਤੇ ਤਾਲ ਦੀ। ਜੈਤਸਰੀ ਰਾਗ ਸੁਰ ਔਰ ਦੋ ਤਾਲਾ, ਇਹਦੇ ਮੇਰੇ ਪਾਤਸ਼ਾਹ ਨੇ ਇਹ ਛੰਦ ਤੇ ਸ਼ਲੋਕ ਉਚਾਰਨ ਕੀਤੇ ਨੇ। ਲੜੀਵਾਰ ਆਪ ਸਰਵਨ ਕਰੋ। ਹਾਂਜੀ।
ਸ਼ਲੋਕ। ਉੱਚਾ ਅਗਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ।
ਜੋ ਅਗਮ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਜੋ ਬਹੁਤ ਉੱਚਾ ਹੈ, ਸੋਚ ਤੋਂ ਵੀ ਉੱਚਾ ਹੈ, ਉੱਥੇ ਤੱਕ ਕਲਪਨਾ ਵੀ ਨਹੀਂ ਜਾਂਦੀ, ਉੱਥੇ ਤੱਕ ਸੋਚ ਵੀ ਨਹੀਂ ਜਾਂਦੀ, ਉੱਥੇ ਤੱਕ ਤਖਯਲ ਵੀ ਨਹੀਂ ਜਾਂਦਾ। ਤਖਯਲ ਦੀ ਵੀ ਸੀਮਾ ਹੈ, ਸੋਚ ਦੀ ਵੀ ਸੀਮਾ ਹੈ, ਕਲਪਨਾ ਦੀ ਵੀ ਸੀਮਾ ਹੈ। ਉਸ ਤੋਂ ਵੀ ਉੱਚਾ ਹੈ, ਉਸ ਤੋਂ ਵੀ ਉੱਚਾ ਹੈ, ਇੰਦਰੀਆਂ ਦੀ ਪਹੁੰਚ ਤੋਂ ਉੱਪਰ ਹੈ, ਅਗਮ ਹੈ। ਫਿਰ ਮਹਾਰਾਜ ਕਹਿੰਦੇ ਨੇ ਕਹਿਣ ਨਾ ਜਾਈ ਅਕਥ, ਕਿਹਾ ਵੀ ਨਹੀਂ ਜਾ ਸਕਦਾ।
ਦੋਸਤੋ, ਇਹ ਸੀ ਅੱਜ ਦੀ ਵੀਡੀਓ Sant singh Maskeen ji ਦੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਪਰਮਾਤਮਾ ਨੂੰ ਜਿਹਨੇ ਜਾਣਿਆ ਉਹਨੇ ਇੰਨਾ ਹੀ ਜਾਣਿਆ ਕਿ ਮੈਂ ਨਹੀਂ ਜਾਣ ਸਕਦਾ। ਜਿਹਨੇ ਸਮਝਣ ਦੀ ਕੋਸ਼ਿਸ਼ ਵੀ ਕੀਤੀ ਹੈ ਉਹਨੇ ਇਹੋ ਹੀ ਸਮਝਿਆ ਕਿ ਮੈਂ ਸਮਝ ਸਮਝ ਕੇ ਇਹੋ ਹੀ ਸਮਝਿਆ ਕਿ ਮੈਂ ਨਹੀਂ ਸਮਝ ਸਕਿਆ। ਫਿਰ ਉਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਭਰਤਵਾਜ ਜੀ ਕੋਈ ਸਾਇੰਟਿਸਟ ਜੋ ਕਹਿੰਦੇ ਕਿ ਮੈਂ ਬਹੁਤ ਹੀ ਨਾਸਤਿਕ ਸੀਗਾ, ਉਹਨਾਂ ਨੂੰ ਜਦੋਂ ਕੈਂਸਰ ਹੋ ਜਾਂਦਾ ਹੈ, ਵਿਗਿਆਨ ਸਾਇੰਸ ਦੀ ਸ਼ਕਤੀਆਂ ਉਹਨਾਂ ਦੇ ਕੈਂਸਰ ਨੂੰ ਠੀਕ ਨਹੀਂ ਕਰ ਪਾਈਆਂ, ਉਹ ਠੀਕ ਹੋਈਆਂ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚੋਂ। ਤੇ ਉਹਨਾਂ ਨੇ ਵੀ ਕਿਹਾ ਕਿ ਕੋਈ ਖੇਲ ਤੇ ਹੈ ਲੇਕਿਨ ਸਮਝ ਵਿੱਚ ਨਹੀਂ ਆਈ। ਤੇ ਉੱਥੇ ਮਸਕੀਨ ਜੀ ਕਹਿੰਦੇ ਨੇ ਹੁਣ ਕਿੱਦਾਂ ਦੱਸੀਏ ਕਿ ਸਮਝ ਵਿੱਚ ਆ ਵੀ ਨਹੀਂ ਸਕਦੀ। ਪਰਮਾਤਮਾ ਬੰਦੇ ਦੀ ਸਮਝ ਵਿੱਚ ਨਹੀਂ ਹੈ ਦੋਸਤੋ, ਲੇਕਿਨ ਬੰਦਾ ਪਰਮਾਤਮਾ ਦੀ ਸਮਝ ਵਿੱਚ ਹੈ। ਅਸੀਂ ਸਿਰਫ ਖਾਲੀ ਨਮਸਕਾਰ ਹੀ ਕਰ ਸਕਦੇ ਹਾਂ। ਮਹਾਰਾਜ ਬਾਣੀ ਵਿੱਚ ਵੀ ਕਹਿੰਦੇ ਨੇ, ਨਮਸਕਾਰ ਤਿਸੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਆਪ ਜੀ ਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਅਗਰ ਆਪ ਜੀ ਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਦੋਸਤੋ, ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।